ਰੱਦ ਕਰੋ। ਆਰਐਮਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਬਜਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਬਜਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਵਿਰੋਧੀ ਬਜਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਆਰਐਮਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਰਐਮਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਬਜਟ ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਵਿਰੋਧੀ ਬਜਟ ਰੱਦ ਕਰੋ, ਰੱਦ ਕਰੋ।
ਅ, ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਲਗਾ, ਮੈਂਬਰ ਸੂਬਾ ਅ, ਸੂਬਾ ਕਮੇਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅੱਜ ਅਸੀਂ ਪਿੰਡ ਮੁਠੱਡਾ ਦੇ ਵਿੱਚ ਜਿਹੜਾ ਸੈਂਟਰ ਦੀ ਸਰਕਾਰ ਨੇ ਬਜਟ ਪੇਸ਼ ਕੀਤਾ, ਉਸ ਬਜਟ ਦੇ ਖਿਲਾਫ, ਕਿਉਂਕਿ ਉਹ ਬਜਟ ਦੇ ਅੰਦਰ ਕੋਈ ਵੀ ਵਰਗ ਇਦਾਂ ਦਾ ਨਹੀਂ ਜਿਹਨੂੰ ਉਹਨੇ ਕੁਝ ਦਿੱਤਾ ਹੋਵੇ। ਖੇਤੀਬਾੜੀ ਤੇ ਬਜਟ ਵੀ ਘਟਾ- ਜਿਹੜਾ ਪਿਛਲਾ ਸਰਮਾਇਆ ਉਹ ਵੀ ਘਟਾਇਆ। ਮਜ਼ਦੂਰ ਜਮਾਤ ਦੇ ਵਿੱਚ ਬਜਟ ਦੇ ਵਿੱਚ ਕੁਛ ਨੇ ਮਜ਼ਦੂਰ ਜਮਾਤ ਨੂੰ ਕੁਛ ਪੱਲੇ ਨਹੀਂ ਪਾਇਆ। ਉਦੋਂ ਬਾਅਦ ਸਮੁੱਚਾ ਕਿਰਤੀ ਵਰਗ ਇਗਨੋਰ ਕੀਤਾ ਗਿਆ, ਇੱਥੋਂ ਤੱਕ ਖਾਸ ਤੌਰ ਤੇ ਪੰਜਾਬ ਨੂੰ ਬਿਲਕੁਲ ਇਗਨੋਰ ਕੀਤਾ ਗਿਆ। ਪਾਰਟੀ ਦੀ ਸੂਬਾ ਕਮੇਟੀ ਨੇ ਫੈਸਲਾ ਕੀਤਾ ਵੀ ਇਹਨਾਂ ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਅੰਦਰ ਇਸ ਬਜਟ ਦੇ ਬਜਟ ਦਾ ਪੁਤਲਾ ਫੂਕਿਆ ਜਾਵੇ। ਅੱਜ ਅਸੀਂ ਇੱਥੇ ਮੁਠੱਡਾ ਕਲਾਂ ਵਿਖੇ ਇਕੱਠੇ ਹੋ ਕੇ ਇਹਦੀ ਲੜੀ ਤਹਿਤ ਹੀ ਅੱਜ ਅਸੀਂ ਇੱਥੇ ਇਸ ਬਜਟ ਦਾ ਜਿਹੜੀਆਂ ਬਜਟ ਦੀਆਂ ਅਸੀਂ ਕਾਪੀਆਂ ਸਾੜੀਆਂ। ਅੱਜ ਇੱਥੇ ਅਹ, ਸਮੇਂ ਤੇ ਇਕੱਠੇ ਹੋਏ, ਮੈਂ ਸਾਰੇ ਪਾਰਟੀ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼।